ਪ੍ਰੀਤ ਦੀ ਮੰਮੀ ਨੇ ਤਾਂ ਹੁਣ ਆਪਣੀ ਭਤੀਜੀ ਨੂੰ ਵੀ ਭਟਕਾ ਦਿੱਤਾ ਤੇ ਸਾਰਾ ਕਸੂਰ ਹੀ ਸੰਦੀਪ ਦਾ ਕੱਢ ਦਿੱਤਾ ਏ। ਤੇ ਜਦੋਂ ਉਸ ਦੀ ਭਤੀਜੀ ਨੇ ਪੁੱਛਿਆ ਕਿ ਕੀ ਗੱਲ ਹੋ ਗਈ ਭੂਆ ਜੀ, ਮੈਨੂੰ ਸਾਰੇ ਬਦਲੇ ਬਦਲੇ ਲੱਗਦੇ ਆ, ਤਾਂ ਫਿਰ ਉਹ ਦੱਸਣ ਲੱਗ ਪਈ ਕਿ ਪ੍ਰੀਤ ਦੇ ਵਿਆਹ ਤੋਂ ਬਾਅਦ ਇਹ ਸੰਦੀਪ ਬਦਲ ਗਈ ਤੇ ਇਹਨੇ ਸਾਰੇ ਘਰ ਦੇ ਵੀ ਮੇਰੇ ਖਿਲਾਫ ਕਰ ਦਿੱਤੇ ਤੇ ਹਰ ਇੱਕ ਗੱਲ ਉੱਤੇ ਹੁਣ ਲੜਾਈ ਪੈਂਦੀ ਆ। ਤਾਂ ਕੰਵਲ ਜਦੋਂ ਉੱਪਰ ਦੀ ਵੇਖਦਾ ਤੇ ਭੂਆ ਭਤੀਜੀ ਗੱਲਾਂ ਕਰ ਰਹੀਆਂ ਵਾ ਤੇ ਉਹ ਪੂਰੇ ਕੰਨ ਭਰ ਰਹੀ ਸੀ ਉਹਦੇ। ਤੇ ਜਦ ਉਸ ਦੀ ਭਤੀਜੀ ਜਾਣ ਲੱਗਦੀ ਹੈ ਤਾਂ ਉਹ ਕੰਵਲ ਤੇ ਆਪਦੇ ਫੁੱਫੜ ਨੂੰ ਮਿਲ ਆਉਂਦੀ ਹੈ, ਤਾਂ ਉਹ ਵੀ ਚੰਗੀ ਤਰ੍ਹਾਂ ਬੁਲਾਉਂਦੇ ਨਹੀਂ ਗੇ, ਨਾ ਉਹ ਰਹਿਣ ਨੂੰ ਕਹਿੰਦੇ ਆ ਤੇ ਚੁੱਪ ਨਾ ਹੀ ਉਸ ਨੂੰ ਮਿਲਦੇ ਆ, ਤੇ ਚੁੱਪ ਕਰਕੇ ਆਪਣਾ ਸੱਤ ਕੁ ਸੱਤ ਕਰਕੇ ਤੇ ਉਹ ਚਲੀ ਜਾਂਦੀ ਹੈ। ਤੇ ਬਾਅਦ ਵਿੱਚ ਉਸ ਦੀ ਮੰਮੀ ਗੁੱਸਾ ਲਾਹੁੰਦੀ ਹੈ ਤੇ ਕਹਿੰਦੀ ਹੈ ਕਿ ਹਾਂ, ਮੇਰੀ ਭਤੀਜੀ ਆਈ ਸੀ, ਚੰਗੀ ਤਰ੍ਹਾਂ ਬੁਲਾਇਆ ਨੀਗਾ ਤੁਸੀਂ, ਪਿਆਰ ਤਾਂ ਉਹਨੂੰ ਕੀ ਦੇਣਾ ਸੀਗਾ, ਤੇ ਫਿਰ ਸਾਰੀ ਕਰਤੂਤ ਤਾਂ ਸੰਦੀਪ ਦੀ ਆ ਤੇ ਸੰਦੀਪ ਨੇ ਤਾਂ ਉਸ ਨੂੰ ਚਾਹ ਵੀ ਵੇਖੋ ਕਿਵੇਂ ਪਿਆਈ ਹੈ। ਤਾਂ ਉਸ ਦੀ ਮੰਮੀ ਸੰਦੀਪ ਨੂੰ ਬੋਲਣ ਲੱਗ ਪਈ, ਤਾਂ ਕੰਵਲ ਦੇ ਡੈਡੀ ਨੇ ਕਿਹਾ, ਫਿਰ ਮੈਂ ਹੀ ਸੰਦੀਪ ਨੂੰ ਕਿਹਾ ਸੀ ਕਿ ਚਾਹ ਆਏਂ ਪਿਆਉਣੀ ਆ, ਅੱਜ ਤੋਂ ਬਾਅਦ ਜੇ ਤੂੰ ਸੰਦੀਪ ਨੂੰ ਕੁਛ ਬੋਲੀ ਤਾਂ ਆਪਣਾ ਪੜ੍ਹਿਆ ਵਿਚਾਰ ਲਈਂ, ਮਾਰ ਕੇ ਕਈ ਤੇਰਾ ਸਿਰ ਪਾੜ ਦੂੰਗਾ, ਜਾਂ ਆਪਣੀ ਧੀ ਨਾਲ ਗੱਲ ਕਰ ਲਾ। ਤੇ ਉਹ ਕਹਿੰਦੀ, ਹਾਂ ਮੈਂ ਤਾਂ ਆਪਣੀ ਧੀ ਨਾਲ ਗੱਲ ਕਰਨੀ। ਤੇ ਉਹ ਉੱਥੋਂ ਫੋਨ ਚੱਕ ਕੇ ਲੈ ਜਾਂਦੀ ਹੈ ਤੇ ਉੱਥੇ ਜਾ ਕੇ ਜਦੋਂ ਉਹ ਲਾਉਂਦੀ ਹੈ ਤੇ ਵਿੱਕੀ ਸੁੱਤਾ ਪਿਆ ਹੁੰਦਾ ਤੇ ਉਹ ਫੋਨ ਲਾ ਲੈਂਦੀ ਹੈ। ਤੇ ਜਦੋਂ ਵਿੱਕੀ ਚੱਕਦਾ ਤੇ ਉਹ ਪੁੱਛਦੀ ਹੈ ਕਿ ਮੈਂ ਕਿੰਨੇ ਦਿਨ ਤੋਂ ਫੋਨ ਲਗਾ ਰਹੀ ਹਾਂ, ਤੁਹਾਡਾ ਫੋਨ ਕਿਉਂ ਨਹੀਂ ਲੱਗਦਾ? ਤਾਂ ਵਿੱਕੀ ਬਹਾਨਾ ਲਗਾ ਦਿੰਦਾ ਹੈ ਕਿ ਮੰਮੀ ਜੀ, ਫੋਨ ਸਾਡਾ ਖਰਾਬ ਹੋ ਗਿਆ ਸੀ, ਪਾਣੀ ਪੈ ਗਿਆ ਸੀ ਜਦ ਮੈਂ ਬਾਹਰ ਗਿਆ ਸੀਗਾ ਤੇ ਠੀਕ ਕਰਾਉਣ ਦਾ ਵੀ ਟਾਈਮ ਨਹੀਂ ਲੱਗਾ ਕਿਉਂਕਿ ਮੀਂਹ ਪੈਂਦੇ ਸੀ। ਤੇ ਤਾਂ ਫਿਰ ਉਸਨੇ ਪੁੱਛਿਆ ਕਿ ਪ੍ਰੀਤ ਕਿੱਥੇ ਆ, ਤੇ ਉਸਨੇ ਝੂਠ ਬੋਲ ਦਿੱਤਾ ਕਿ ਪ੍ਰੀਤ ਤਾਂ ਸੁੱਤੀ ਪਈ ਆ, ਪਰ ਉਹ ਸੁੱਤੀ ਨਹੀਂ ਸੀ, ਉਹ ਤਾਂ ਕੱਪੜੇ ਸੀ ਜਾਂਦੀ ਸੀ। ਤੇ ਉਹ ਕਹਿੰਦੀ, ਕੋਈ ਗੱਲ ਨਹੀਂ, ਜਦੋਂ ਪ੍ਰੀਤ ਉੱਠ ਖੜ੍ਹੀ ਤਾਂ ਮੇਰੀ ਗੱਲ ਕਰਵਾ ਦੀਂ, ਮੈਂ ਜ਼ਰੂਰੀ ਗੱਲ ਕਰਨੀ ਆ ਉਸ ਦੇ ਨਾਲ। ਉਹ ਕਹਿੰਦਾ, ਕੋਈ ਗੱਲ ਨਹੀਂ, ਜਦੋਂ ਉਹ ਉੱਠ ਖੜ੍ਹੀ ਤਾਂ ਫਿਰ ਮੰਮੀ ਮੈਂ ਤੇਰੀ ਗੱਲ ਕਰਵਾ ਦੂੰਗਾ, ਬਾਕੀ ਸਭ ਠੀਕ ਠਾਕ ਆ, ਤੁਸੀਂ ਫਿਕਰ ਨਾ ਕਰੋ। ਤਾਂ ਉਹ ਕਹਿੰਦੀ ਕਿ ਇਹ ਰੁੱਸ ਕੇ ਗਈ ਸੀ ਇੱਥੋਂ ਆਪਣੀ ਭਰਜਾਈ ਦੇ ਨਾਲ, ਤੇ ਉਸ ਦੀ ਮੰਮੀ ਨੇ ਵੀ ਸਾਰਾ ਕੁਛ ਵਿੱਕੀ ਨੂੰ ਦੱਸ ਦਿੱਤਾ। ਤੇ ਵਿੱਕੀ ਫਿਰ ਆਪਣੀ ਮੰਮੀ ਕੋਲ ਜਾਂਦਾ ਹੈ ਤੇ ਉਸ ਨਾਲ ਸਲਾਹ ਕਰਦਾ ਹੈ ਕਿ ਇਸ ਦੀ ਮੰਮੀ ਤਾਂ ਹੁਣ ਫੋਨ ਲਗਾਈ ਜਾ ਰਹੀ ਹੈ ਤੇ ਹੁਣ ਫੇਰ ਲਾਊਗੀ ਤੇ ਕੀ ਕਵਾਂਗੇ। ਤੇ ਉਸ ਦੀ ਮੰਮੀ ਕਹਿੰਦੀ, ਤੂੰ ਗੱਲ ਕਰਵਾ ਦੇ ਚੁੱਪ ਕਰਕੇ। ਤੇ ਇਹਨਾਂ ਨੇ ਉਸ ਨੂੰ ਪਹਿਲਾਂ ਸਿਖਾ ਦਿੱਤਾ ਕਿ ਜੇ ਤੂੰ ਕੋਈ ਗੱਲ ਕੀਤੀ ਤਾਂ ਚਿੱਤ ਨੂੰ ਹਿਸਾਬ ਲਾ ਲਈਂ, ਆਹ ਫੜ ਆਪਣੀ ਮੰਮੀ ਨਾਲ ਗੱਲ ਕਰ। ਤੇ ਉਹ ਕਹਿੰਦੀ, ਮੈਂ ਪਾਸੇ ਹੋ ਕੇ ਗੱਲ ਕਰਦੀ ਆ। ਤਾਂ ਵਿੱਕੀ ਕਹਿੰਦਾ, ਨਹੀਂ, ਤੂੰ ਸਾਡੇ ਸਾਹਮਣੇ ਹੀ ਗੱਲ ਕਰ, ਮੈਨੂੰ ਪਤਾ ਜਿਹੜੀ ਤੂੰ ਪਾਸੇ ਹੋ ਕੇ ਗੱਲ ਕਰਨੀ ਆ। ਤਾਂ ਫਿਰ ਜਦੋਂ ਗੱਲ ਕਰਦੀ ਹੈ ਤੇ ਵਿਚਾਰੀ ਰੋ ਪੈਂਦੀ ਆ ਆਪਣੀ ਮੰਮੀ ਕੋਲ ਤੇ ਕਹਿੰਦੀ, ਮੇਰਾ ਸੋਨੂੰ ਮਿਲਣ ਨੂੰ ਬਹੁਤ ਜੀਅ ਕਰਦਾ ਏ। ਤੇ ਜਦੋਂ ਉਹ ਕਰਦੀ ਆ ਤੇ ਉਹਦੇ ਹੌਂਕੇ ਤੋਂ ਉਹ ਕਹਿੰਦੀ, ਕੀ ਗੱਲ, ਤੂੰ ਇੰਨਾ ਤਾਂ ਵਿਆਹ ਮੌਕੇ ਵੀ ਨਹੀਂ ਰੋਈ ਸੀ। ਤਾਂ ਫਿਰ ਵਿੱਕੀ ਫੋਨ ਫੜ ਲੈਂਦਾ ਏ ਤੇ ਫਿਰ ਉਸ ਦੀ ਮੰਮੀ ਲੱਗ ਜਾਂਦੀ ਏ ਵਿੱਕੀ ਨੂੰ ਕਹਿਣ ਕਿ ਇਹ ਆਪਣੀ ਭਾਬੀ ਨਾਲ ਗੁੱਸੇ ਹੋ ਕੇ ਆਈ ਸੀ, ਤੂੰ ਕੋਈ ਨਹੀਂ ਇਹਨੂੰ ਚੁੱਪ ਕਰਾ, ਮੈਂ ਮਿਲ ਆਊਂਗੀ। ਤਾਂ ਫਿਰ ਵਿੱਕੀ ਆਪਣੀਆਂ ਗੱਲਾਂ ਵਿੱਚ ਆਪਣੀ ਸੱਸ ਨੂੰ ਵੀ ਲੈ ਲੈਂਦਾ ਏ ਤੇ ਜਦੋਂ ਉਹ ਚਲੇ ਜਾਂਦੀ ਹੈ, ਫੋਨ ਕੱਟਿਆ ਜਾਂਦਾ ਏ, ਤਾਂ ਪ੍ਰੀਤ ਸੋਚਦੀ ਹੈ ਕਿ ਮੇਰੀ ਮੰਮੀ ਦੇ ਅੱਖਾਂ ਉੱਤੇ ਵੀ ਅਜੇ ਪੱਟੀ ਬੰਨ੍ਹੀ ਹੈ, ਉਸ ਨੂੰ ਮੈਂ ਸਾਰੀ ਗੱਲ ਦੱਸੂੰਗੀ ਜ਼ਰੂਰ।